ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 6-6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ, ਬਾਕੀ ਆਪਣੇ ਡਿਜ਼ਾਈਨ ਦੇ 6-6 ਕੁੰਡੇ ਆ। ਬਾਰਡਰ ਬਣਾ ਕੇ ਆਪਾਂ ਕੁੰਡੇ ਪਾ ਕੇ ਆਪਾਂ ਬਾਰਡਰ ਬਣਾ ਲੈਣਾ ਤੇ ਆਪਣਾ 6-6 ਕੁੰਡਿਆਂ ਦੇ ਹਿਸਾਬ ਨਾਲ ਆਪਾਂ ਉੱਪਰ ਸੈੱਟ ਕਰ ਲੈਣਾ ਡਿਜ਼ਾਈਨ ਜੀ। ਤੇ ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ ਤੇ ਜਲਦੀ ਵੀ ਬਹੁਤ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਆਪਾਂ ਪਹਿਲਾ ਕੁੰਡਾ ਤਾਰਾਂਗੇ, ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ, ਸਿੱਧਾ ਪਾਸਾ। ਇੱਕ ਕੁੰਡਾ ਆਪਾਂ ਤਾਰ ਕੇ ਪੰਜ ਕੁੰਡੇ ਆਪਾਂ ਉਲਟੇ ਬਣਾ ਲਏ ਜੀ। ਹੁਣ ਆਪਣਾ ਆ ਗਿਆ ਜੀ ਛੇਵਾਂ ਕੁੰਡਾ। ਇਹ ਇੱਕ ਵਾਰੀ ਬਣਾਇਆ, ਵਲ ਪਾ ਕੇ ਦੋ ਵਾਰੀ, ਫਿਰ ਵਲ ਪਾ ਕੇ ਤਿੰਨ ਵਾਰੀ। ਇੱਕ ਤੋਂ ਆਪਾਂ ਪੰਜ ਕੁੰਡੇ ਬਣਾ ਲਏ ਜੀ। ਫਿਰ ਆਪਾਂ ਬਣਾਵਾਂਗੇ ਪੰਜ ਕੁੰਡੇ ਉਲਟੇ। ਇੱਕ ਕੁੰਡੇ ਤੋਂ ਪੰਜ ਕੁੰਡੇ। ਪੰਜ ਕੁੰਡੇ ਉਲਟੇ। ਲਓ ਜੀ, ਆਪਾਂ ਉਲਟੀ ਸਾਈਡ ਆ ਗਏ। ਸਿੱਧੀ ਸਿਲਾਈ ਆਪਾਂ ਬਣਾ ਲਈ ਸੀ। ਆਪਣੇ ਕੋਲ ਕੁੰਡੇ ਜ਼ਿਆਦਾ, ਵੀਡੀਓ ਲੰਮੀ ਹੋ ਜੂਗੀ। ਤਾਂ ਆਪਾਂ ਇੱਕ ਕੁੰਡਾ ਤਾਰਿਆ, ਪੰਜ ਕੁੰਡੇ ਆਪਾਂ ਇਧਰੋਂ ਸਿੱਧੇ ਬਣਾ ਲਵਾਂਗੇ ਜੀ। ਪੰਜ ਕੁੰਡੇ ਆਪਾਂ ਸਿੱਧੇ ਬਣਾ ਲਏ ਤੇ ਜਿਹੜੇ ਆਪਣੇ ਆਹ ਕੁੰਡੇ ਆ ਪੰਜ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ। ਇਹ ਆਪਾਂ ਸਾਰੇ ਹੀ ਬਣਾ ਲੈਣੇ ਆ ਜੀ।
ਅੱਜ ਆਪਾਂ ਦੂਜੀ ਸਿਲਾਈ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਤੀਜੀ ਸਿਲਾਈ ਦੇਖੋ ਜੀ, ਇੱਕ ਕੁੰਡਾ ਤਾਰਿਆ ਆਪਾਂ, ਪੰਜ ਕੁੰਡੇ ਉਲਟੇ ਬਣਾਵਾਂਗੇ ਤੇ ਪੰਜ ਕੁੰਡੇ ਬਣਾਵਾਂਗੇ ਜੀ ਸਿੱਧੇ। ਇਸ ਤਰ੍ਹਾਂ ਆਪਾਂ ਇੱਕ ਸਿਲਾਈ ਆਹ ਸਿੱਧੀ ਤੇ ਇੱਕ ਉਲਟੀ ਸਿਲਾਈ, ਦੋਨੇ ਸਿਲਾਈਆਂ ਆਪਾਂ ਬਣਾ ਕੇ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਆਪਾਂ ਪੰਜ ਕੁੰਡੇ ਉਲਟੇ ਬਣਾ ਲਏ, ਪੰਜ ਕੁੰਡੇ ਸਿੱਧੇ। ਜਿਹੜੇ ਆਪਾਂ 1 ਤੋਂ 5 ਬਣਾਏ ਸੀ ਉਹ ਆਪਾਂ ਸਿੱਧੇ ਬਣਾ ਲੈਣੇ ਆ। ਆਹ ਸਿਲਾਈ ਬਣਾਵਾਂਗੇ ਸਿੱਧੀ ਤੇ ਇੱਕ ਉਲਟੀ ਵੀ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਹੈ, ਆਪਣੀ ਚੌਥੀ ਸਿਲਾਈ ਸੀ ਤੇ ਆਪਣੀ ਪੰਜਵੀਂ ਸਿਲਾਈ ਹੈ ਜੀ। ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ, ਇੱਕ ਕੁੰਡਾ ਤਾਰ ਕੇ ਪੰਜ ਕੁੰਡੇ ਉਲਟੇ ਬਣਾਵਾਂਗੇ। ਹੁਣ ਜਿਹੜੇ ਆਪਣੇ ਆ ਪੰਜ ਕੁੰਡੇ ਹੈਗੇ ਆ, ਇਹਨਾਂ ਨੂੰ ਆਪਾਂ ਆਹ ਵਾਲਾ ਕੁੰਡਾ ਆਪਾਂ ਬਣਾਵਾਂਗੇ ਸਿੱਧਾ, ਤੇ ਆਹ ਤਿੰਨ ਕੁੰਡੇ ਆ ਜਿਹੜੇ ਵਿੱਚ ਵਾਲੇ, ਇਹਨਾਂ ਨੂੰ ਆਪਾਂ ਤਿੰਨਾਂ ਨੂੰ ਇਸ ਤਰ੍ਹਾਂ ਉਲਟਾ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਲਵਾਂਗੇ, ਫਿਰ ਪੰਜ ਕੁੰਡੇ ਉਲਟੇ, ਇੱਕ ਕੁੰਡਾ ਬਣਾਵਾਂਗੇ ਜੀ ਸਿੱਧਾ, ਧਾਗਾ ਅੱਗੇ ਕਰਾਂਗੇ, ਤਿੰਨਾਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ ਉਲਟੇ ਬਣਾਉਂਦੇ ਹੋਏ ਇਸ ਤਰ੍ਹਾਂ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਪੰਜ ਕੁੰਡੇ ਉਲਟੇ, ਫਿਰ ਇੱਕ ਕੁੰਡਾ ਸਿੱਧਾ, ਤਿੰਨਾਂ ਦਾ ਇੱਕ, ਧਾਗਾ ਆਪਣੇ ਵੱਲ ਕਰਕੇ।
ਸਿੱਧੀ ਸਿਲਾਈ ਆਪਾਂ ਬਣਾ ਲਈ। ਉਲਟੀ ਸਾਈਡ ਆ ਗਿਆ, ਪੰਜ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ, ਇੱਕ ਕੁੰਡਾ ਤਾਰ ਕੇ। ਜਿਹੜੇ ਆਪਾਂ ਆਹ ਤਿੰਨ ਕੁੰਡੇ ਬਣਾਏ ਆ ਜੀ, ਇਹਨਾਂ ਨੂੰ ਆਪਾਂ ਹੁਣ ਇਸ ਤਰ੍ਹਾਂ ਖਾਲੀ ਤਾਰ ਲਵਾਂਗੇ ਜੀ। ਫਿਰ ਆਪਾਂ ਪੰਜ ਕੁੰਡੇ ਸਿੱਧੇ ਬਣਾਵਾਂਗੇ। ਦੇਖੋ, ਜਿਹੜੇ ਪੰਜ ਕੁੰਡੇ ਆਪਣੇ ਉਲਟੇ, ਸੌਰੀ, ਤਿੰਨ ਕੁੰਡੇ ਉਲਟੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਤਾਰ ਲੈਣਾ, ਧਾਗਾ ਪਿੱਛੇ ਕਰਾਂਗੇ। ਪੰਜ ਕੁੰਡੇ ਸਿੱਧੇ ਬਣਾ ਲਾਂਗੇ। ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ। ਇੱਕ ਕੁੰਡਾ ਤਾਰਿਆ, ਪੰਜ ਕੁੰਡੇ ਬਣਾਏ ਜੀ ਆਪਾਂ ਉਲਟੇ। ਹੁਣ ਜਿਹੜੇ ਆਪਣੇ ਆਹ ਵਾਲੇ ਤਿੰਨ ਕੁੰਡੇ ਆ, ਆਪਾਂ ਇੱਕ ਕੁੰਡਾ ਤਾਰਾਂਗੇ। ਸੌਰੀ, ਇਸ ਤਰ੍ਹਾਂ ਨਹੀਂ, ਆਹ ਵਾਲਾ ਕੁੰਡਾ ਵਿਚਾਲੇ ਕਰਾਂਗੇ ਜੀ ਆਪਾਂ, ਇਸ ਤਰ੍ਹਾਂ ਉੱਪਰ ਲੈ ਕੇ ਆਵਾਂਗੇ ਇਹਨੂੰ। ਤਿੰਨਾਂ ਦਾ ਇੱਕ ਕਰ ਦਿਆਂਗੇ ਜੀ ਇਸ ਤਰ੍ਹਾਂ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ।
ਲਓ ਜੀ, ਆਪਾਂ ਇੱਕ ਡਿਜ਼ਾਈਨ ਬਣਾ ਲਿਆ ਤੇ ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਜੀ ਆਪਾਂ ਇਹ ਪੂਰੀ ਸਿਲਾਈ ਇਸ ਤਰ੍ਹਾਂ ਸਿੱਧੀ ਬਣਾਵਾਂਗੇ ਜੀ। ਜਿਹੜਾ ਆਪਣਾ ਇੱਕ ਕੁੰਡਾ ਹੈਗਾ ਇੱਧਰ ਉਲਟਾ ਬਣਿਆ ਹੋਇਆ, ਇਹਨੂੰ ਵੀ ਆਪਾਂ ਸਿੱਧਾ ਬਣਾ ਲਵਾਂਗੇ। ਪੂਰੀ ਸਿਲਾਈ ਆਪਾਂ ਸਿੱਧੀ ਬਣਾਉਂਦੇ ਆ ਜੀ। ਲਓ ਜੀ, ਆਪਾਂ ਹੁਣ ਦੂਜਾ ਡਿਜ਼ਾਈਨ ਬਣਾਉਣ ਲੱਗੇ ਆ। ਹੁਣ ਦੇਖੋ, ਪਹਿਲਾਂ ਆਪਾਂ ਇੱਧਰ 5 ਕੁੰਡੇ ਸੀ ਆਪਣੇ, ਹੁਣ ਇੱਥੇ ਆਪਾਂ 2 ਕੁੰਡੇ ਬਣਾਏ ਆ ਜੀ ਉਲਟੇ ਤੇ ਪੰਜਾਂ 1 ਤੋਂ 5, ਇੱਥੇ ਆਪਾਂ 5 ਕੁੰਡੇ ਬਣਾ ਲਏ ਉਲਟੇ। ਤੇ ਹੁਣ ਆਪਣਾ ਜਿਹੜਾ ਆਹ ਕੁੰਡਾ ਇਹਦੇ ਤੇ ਆਪਾਂ 1 ਤੋਂ 5 ਬਣਾਵਾਂਗੇ। ਤੇ ਆਪਾਂ ਥੋੜ੍ਹਾ ਜਿਹਾ ਡਿਜ਼ਾਈਨ ਤੁਹਾਨੂੰ ਬਣਾ ਕੇ ਤੇ ਫਿਰ ਅੱਗੇ ਦਿਖਾਉਂਦੇ ਆ ਜੀ। ਜੀ ਹੁਣ ਆਪਾਂ ਡਿਜ਼ਾਈਨ ਵੈਸੇ ਬਦਲ ਲੈਣਾ। ਆਹ ਲਓ ਜੀ, ਆਪਾਂ 2 ਡਿਜ਼ਾਈਨ ਬਣਾਏ ਆ। ਦੇਖੋ ਜੀ ਕਿੰਨਾ ਸੋਹਣਾ ਲੱਗਦਾ ਡਿਜ਼ਾਈਨ। ਤੇ ਆਪਣੀਆਂ 8-8 ਸਿਲਾਈਆਂ ਪੈਂਦੀਆਂ ਜੀ। ਬਾਕੀ ਆਪਾਂ ਦੇਖੋ ਜੀ, ਇਹਦੇ ਸਣੇ ਆਪਣੀ 1 2 3 4 5 6 7 8 9ਵੀਂ ਸਿਲਾਈ ਹੈ ਜੀ। ਆਹ ਜਿਹੜੀ ਸਿਲਾਈ ਹੈ ਨਾਲ ਆਹ ਕਰਕੇ ਆਹ ਡਿਜ਼ਾਈਨ ਸਾਰਾ ਹੈਗਾ 8 ਸਿਲਾਈਆਂ ਦਾ, ਆਹ ਆਪਣੀ 9ਵੀਂ ਸਿਲਾਈ ਹੈ। ਤੇ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ।
ਤੇ ਚਲੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ, ਵੀਡੀਓ ਪਸੰਦ ਆਵੇ ਤਾਂ, ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਕਮੈਂਟ ਵੀ ਕਰ ਦਿਓ ਜੀ, ਬਹੁਤ ਸੋਹਣਾ ਜਿਹਾ ਕਮੈਂਟ ਕਰ ਦਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ।